ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ 29 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਆਪਾਂ ਇੱਕ ਨਹੀਂ, ਦੋ ਨਹੀਂ, 18 ਤੋਂ 20 ਨਗ ਆਪਾਂ ਦਿਖਾਵਾਂਗੇ, ਜਿਹਦੇ ਵਿੱਚ ਗਰਮੀਆਂ ਦੇ ਤੋਹਫੇ ਦਿਖਾਵਾਂਗੇ ਹਰ ਤਰ੍ਹਾਂ ਦੀ ਤਰ੍ਹਾਂ, ਜਿਹੜੀਆਂ ਗਰਮੀ ਦੇ ਵਿੱਚ ਚੱਲਣ ਵਾਲੀਆਂ ਜਰਸੀ, ਜਰਸੀ ਕ੍ਰਾਸ ਵਹਿੜਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਕੁਛ ਕੁ ਨਗ ਆਪਾਂ ਤੋਰ ਕੇ ਵੀ ਦਿਖਾਵਾਂਗੇ। ਸੋ ਕੁਛ ਕੁ ਨਗ ਆਪਾਂ ਤੋਰ ਕੇ ਦਿਖਾਵਾਂਗੇ। ਸੋ ਸਾਰੇ ਨਗਾਂ ਦੀ ਡਿਟੇਲ ਦੇਵਾਂਗੇ ਕੱਲੇ ਕੱਲੇ ਨਗ ਦੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਰਸੀ, ਜਰਸੀ ਕ੍ਰਾਸ ਵਿੱਚ ਵਹਿੜਾਂ 20 ਤੋਂ ਲੈ ਕੇ 50 ਲੀਟਰ ਤੱਕ ਦੀ ਕਪੈਸਿਟੀ ਵਾਲੀਆਂ ਵਹਿੜਾਂ ਆਪਣੇ ਫਾਰਮ ਤੇ ਅਵੇਲੇਬਲ ਨੇ। 29 ਮਾਰਚ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 98784 48264, 94782 63916, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਲਾਸਟ ਤੇ ਆਪਾਂ ਆਹ ਵਹਿੜਾਂ ਦਿਖਾਵਾਂਗੇ ਤੁਹਾਨੂੰ, ਜਿਹੜੀਆਂ ਆਹ ਸ਼ੈੱਡ 'ਚ ਵਹਿੜਾਂ ਖੜੀਆਂ ਨੇ, HF ਵਹਿੜਾਂ ਨੇ, ਸਾਰੀਆਂ ਬੱਸੀਆਂ ਬਰੀਡ ਦੇ ਵਿੱਚ ਨੇ, ਦੋ ਤਾਜ਼ੀਆਂ ਬੱਸੀਆਂ ਦੰਦਾਂ 'ਚ ਸੂਈਆਂ ਵੀਆਂ ਨੇ। ਇਹਨਾਂ ਦੀ ਲਾਸਟ ਤੱਕ ਵੀਡੀਓ ਦੇ ਅੰਤ ਬਣੇ ਰਹੋ, ਤੁਹਾਨੂੰ ਇਹ ਬੱਸੀਆਂ ਦਿਖਾਵਾਂਗੇ। ਚਾਰੇ ਬੱਸੀਆਂ ਬਰੀਡ 'ਚ ਨੇ, ਬੱਸੀ ਮਗਰ ਦੋਨਾਂ ਦੇ ਮਗਰ ਹੀ ਬੱਸੀਆਂ ਨੇ। ਸੋ ਆਪਾਂ ਇੱਕ ਨੰਬਰ ਤੋਂ ਜਰਸੀ ਤੋਂ ਸਟਾਰਟ ਕਰਦੇ ਹਾਂ। ਤੁਸੀਂ ਦੇਖੋ ਬੁਲਬੁਲ ਦਾ ਬੱਚਾ ਹੀ ਆ, ਹਵਾਨਾ ਚੈੱਕ ਕਰਿਓ ਬੱਸੀ ਦੀ, ਬਰੀਡ ਚੈੱਕ ਕਰਿਓ, ਮੋਟੀ ਅੱਖ, ਮੱਥੇ ਟੋਆ, ਛੋਟਾ ਕੰਨ, ਖੀਰੀ ਬੱਸੀ ਆ। ਇਹ ਖੀਰੀ ਤੋਂ ਦੋ ਦੰਦ ਹੋ ਰਹੀ ਆ, ਹਜੇ ਪ੍ਰੋਪਰ ਦੋ ਦੰਦ ਨਹੀਂ ਹੋਈ ਬੱਚੀ। ਤੁਸੀਂ ਦੇਖੋ ਲਿਓਟੀ ਤਿਆਰ ਕਰਦੀ ਆਉਂਦੀ ਆ। ਪਹਿਲੇ ਸੂਏ ਤੇ ਆਪਾਂ ਤੁਹਾਨੂੰ ਖਬਰਦਾਰ ਬੱਸੀ ਦਿਖਾ ਰਹੇ ਆ। ਸੋ ਬੱਸੀ ਦੀ ਬਰੀਡ ਚੈੱਕ ਕਰਿਓ ਤੁਸੀਂ। ਤੁਸੀਂ ਪਹਿਲਾ ਸੂਆ ਸੂ ਰਹੀ ਆ, ਹਫਤੇ ਦੀ ਹਜੇ ਕੱਚੀ ਆ, ਹਫਤਾ 8 ਦਿਨ ਇਹਨੇ ਲੈ ਜਾਣੇ ਆ। ਦੇਖੋ ਜੀ, ਕੱਲਾ ਕੱਲਾ ਥਣ ਪੂਰਾ ਬਿੱਥੀ ਤੇ ਥਣ ਲੱਗਿਆ ਹੋਇਆ ਤੁਸੀਂ ਦੇਖਿਓ, ਤੇ ਹਵਾਨਾ ਵੀ ਪੂਰਾ ਵਧੀਆ ਕੱਢਦੀ ਆਉਂਦੀ ਆ। ਦੇਖੋ ਬੱਚੀ, ਫੇਸ ਕੁਆਲਿਟੀ ਚੈੱਕ ਕਰੋ ਬੱਚੀ ਦੀ, ਛੋਟਾ ਕੰਨ ਆ, ਫੁੱਲ ਬਰੀਡ ਦੇ ਵਿੱਚ ਜਰਸੀ ਦੇ ਵਿੱਚ ਪੈਂਦੀ ਆ। ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦੀ ਆ ਜਰਸੀ ਜਿਵੇਂ ਆਪਾਂ ਕਹਿੰਦੇ ਆ। ਦੇਖੋ ਬੱਚੀ ਦੀ ਫੇਸ ਕੁਆਲਿਟੀ, ਮੂੰਹ ਮੱਥਾ, ਬੋਦੀ ਵਾਲੀ ਬੱਚੀ ਆ। ਜਰਸੀ ਬਰੀਡ ਆ ਜਿਹੜੀ ਉਹ ਟ੍ਰੈਂਡਿੰਗ 'ਚ ਚੱਲ ਰਹੀ ਆ, ਕਿਉਂਕਿ ਬਹੁਤ ਘੱਟ ਬਰੀਡ ਤੇ ਕੰਮ ਹੋਇਆਗਾ। ਹੁਣ ਤਾਂ ਬਹੁਤ ਕੰਮ ਹੋਈ ਜਾ ਰਿਹਾ ਦਿਨ ਬ ਦਿਨ। ਸਾਰੇ ਫਾਰਮਰ ਵੀਰ ਹੀ ਇਹ ਦੋ ਚਾਰ ਪਸ਼ੂ ਬਰੀਡ ਦੇ ਜਰਸੀ ਦੇ ਰੱਖਦੇ ਨੇ। ਦੇਖੋ ਥਣ, ਕੱਲਾ ਕੱਲਾ ਨਿਖੜਵਾਂ ਥਣ ਦੇਖੋ ਜੀ, ਅੱਗੇ ਪਿੱਛੇ ਦੀ ਪੂਰੀ ਵਿੱਥੀ ਆ, ਪੂਰਾ ਠੋਸ ਸੋਹਣਾ ਹਵਾਨਾ ਤਿਆਰ ਕਰੂ। ਬਾਕੀ ਸੀਲ ਠੰਡੀ ਜਿਹਨੂੰ ਆਪਾਂ ਕਹਿ ਦਿੰਦੇ ਆ। ਹੱਥ ਫੇਰ ਕੇ ਦਿਖਾ ਦੇ ਪੁੱਤ, ਹੱਥ ਫੇਰ ਕੇ ਦਿਖਾ ਦੇ, ਹਾਈਟ ਚੈੱਕ ਕਰ ਲਿਓ ਬੱਚੀ ਦੀ। ਦੇਖੋ ਫੇਰ ਦੇ ਫੇਰ ਦੇ ਫੇਰ ਦੇ ਮਗਰ ਚੰਗੀ ਤਰ੍ਹਾਂ ਬਹਿ ਜਾ, ਕੋਈ ਗੱਲ ਨਹੀਂ। ਦੇਖੋ ਬੱਚੀ ਠੰਡੀ ਸੀਲ ਆ ਪੂਰੀ। ਦੇਖੋ, ਹਟ ਜਾ ਪਾਸੇ, ਹਟ ਜਾ ਪਾਸੇ ਮਾੜੀ। ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰਾ ਦਾਂ।
ਟੌਪ ਬਰੀਡ ਆ ਗਈ, ਬੁਲਬੁਲ ਦਾ ਬੱਚਾ ਹੀ ਆ ਇਹ। ਇੱਕ ਨੰਬਰ ਤੇ ਆਪਾਂ ਜਰਸੀ ਤੁਹਾਨੂੰ ਇੱਕ ਨੰਬਰ ਤੇ ਟੌਪ ਦੀ ਬੱਚੀ ਦਿਖਾਤੀ ਆ। ਅੱਗੇ 2 ਨੰਬਰ ਤੇ ਆ ਤੋਰ ਦੇ ਬੱਸੀ ਪੁੱਤ, ਇੱਕ ਦੋ ਨਗ ਦੋਨੇ ਬੱਸੀਆਂ ਤੋਰ ਦੋ। 2 ਤੇ 3 ਨੰਬਰ ਇਕੱਠੀਆਂ ਹੀ ਤੋਰ ਦੋ। 2 ਤੇ 3 ਨੰਬਰ HF ਦੇ ਵਿੱਚ ਆ ਗਈਆਂ। 24 25 25 ਕਿਲੋ ਦਾ ਇਹਨਾਂ ਦਾ ਰਿਕਾਰਡ ਆ ਪਹਿਲੇ ਸੂਏ ਦਾ। ਦੂਜਾ ਸੂਆ ਸੂ ਰਹੀਆਂ ਨੇ, ਹਫਤੇ ਹਫਤੇ ਦੀਆਂ ਕੱਚੀਆਂ ਨੇ। ਦੋਨੇ ਬੱਚੀਆਂ ਇਕੱਠੀਆਂ ਹੀ ਤੋਰ ਦਿੰਨੇ ਆ। ਦੋਨਾਂ ਦੇ ਥਣ ਲੇਵੇ ਪਹਿਲਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਪਹਿਲਾਂ ਤੁਹਾਨੂੰ 2 ਨੰਬਰ ਵਾਲੀ ਬੱਚੀ ਦਾ ਥਣ ਚੈੱਕ ਕਰਿਓ। ਦੇਖੋ, ਕੱਲਾ ਕੱਲਾ ਨਿਖੜਵਾ ਥਣ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ, ਸੋਹਣਾ ਥਣ ਆ, ਕਾਲਾ ਥਣ ਆ, ਵਿੱਥੀ ਵਾਲਾ। 2 ਨੰਬਰ ਵਾਲੀ ਬੱਚੀ ਦੇ ਚੈੱਕ ਕਰਾ ਦਿੰਦੇ ਆ, ਫਿਰ ਤੁਹਾਨੂੰ ਜੋੜਾ ਹੀ ਤੋਰ ਕੇ ਦਿਖਾ ਦਾਂਗੇ। ਦੇਖੋ ਥਣ, ਕੋਈ ਖੋਟ ਸਾਂਗ ਨਹੀਂ, ਇਹ ਆਪਣੀ ਚੁਆਇਸ ਆ ਖਰੀਦਣ ਵਾਲੀ। ਦੇਖੋ ਫੇਸ ਕੁਆਲਿਟੀ ਬੱਸੀ ਦੀ। ਰੋਕ ਲਾ ਪੁੱਤ, ਇਕੱਠੀਆਂ ਹੀ ਤੋਰ ਦਿਓ, ਇਕੱਠੀਆਂ ਤੋਰ ਦਿਓ। 2 ਤੇ 3 ਨੰਬਰ ਤੋਰ ਦਿਓ, ਜੋੜਾ ਤੋਰ ਦਿਓ, ਤੋਰ ਦਿਓ। ਦੇਖੋ ਬੱਸੀ ਦੇ ਪ੍ਰਿੰਟ ਵਾਲੀਆਂ ਬੱਸੀਆਂ ਨੇ, ਫੁੱਲ ਬਰੀਡ ਦੇ। ਤੋਰ ਦੇ, ਤੋਰ ਦੇ, ਤੁਰੇ ਚੱਲੋ ਬਸ, ਮੈਂ ਆਪੇ ਵੀਡੀਓ ਬਣਾਈ ਜਾਂਦਾ। ਲੈਂਥ ਚੈੱਕ ਕਰਿਓ ਬੱਸੀਆਂ ਦੀ, ਹਾਈਟ ਚੈੱਕ ਕਰਿਓ। 24 25 25 ਕਿਲੋ ਦੁੱਧ ਦਿੱਤਾ ਹੋਇਆ ਜੈਨੂਅਨ ਇਹਨਾਂ ਨੇ, ਬੰਦ ਲੇਵਿਆਂ ਦੀਆਂ ਨੇ ਦੋਨੇ। ਦੇਖੋ, ਲੈ ਚੱਲਣ ਦੇ। ਦੇਖੋ ਬੱਸੀ ਦੇ ਵੇਨਜ ਚੈੱਕ ਕਰਿਓ ਹਵਾਨੇ ਤੇ, ਹਫਤੇ ਦੀ ਕੱਚੀ ਆ ਬੱਸੀ ਅਜੇ ਇਹ। ਲਿਆ ਲਿਆ ਵੀ। ਦੇਖੋ ਬੱਸੀ ਦੀ ਫੇਸ ਕੁਆਲਿਟੀ, ਲੈਂਥ ਵਗੈਰਾ, ਕੱਲਾ ਕੱਲਾ ਨਿਖੜਵਾ ਥਣ ਆ। ਸੋ 2 ਤੇ 3 ਨੰਬਰ ਆਪਾਂ HF ਦੇ ਵਿੱਚ ਬੱਸੀਆਂ ਤੁਹਾਨੂੰ ਤੋਰ ਕੇ ਦਿਖਾਤੀਆਂ। ਸੋ ਇਸ ਤੋਂ ਇਲਾਵਾ ਅੱਗੇ ਕ੍ਰਾਸ ਬੱਸੀ ਆ ਗਈ 4 ਨੰਬਰ ਤੇ। ਸੋ 4 ਨੰਬਰ ਵਾਲੀ ਬੱਸੀ ਆਪਾਂ ਦਿਖਾ ਰਹੇ ਹਾਂ। ਥਣ ਲੇਵਾ ਚੈੱਕ ਕਰਿਓ, ਹਜੇ ਕੱਚੀ ਆ 10 ਦਿਨਾਂ ਦੀ। ਹਾਈਟ ਚੈੱਕ ਕਰੋ, ਹਾਈਟ ਲੈਂਥ ਫੁੱਲ ਆ। ਬੱਸੀ ਦਾ ਦੁੱਧ 24 25 ਕਿਲੋ ਪਾਇਆ ਹੋਇਆ। ਦੇਖੋ ਬੱਸੀ ਦੀ ਫੇਸ ਕੁਆਲਿਟੀ, ਕ੍ਰਾਸ ਬੱਸੀ ਆ ਗਈ ਇਹ 4 ਨੰਬਰ ਦੇ ਉੱਤੇ। ਥਣ ਬਹੁਤ ਸੋਹਣਾ, ਨੇੜੇ ਤੋਂ ਚੈੱਕ ਕਰਾਉਣਾ। ਦੇਖੋ ਹਵਾਨੇ ਤੇ ਵੇਨਜ ਦਿਖਾਈ ਦਿੰਦੀਆਂ ਨੇ, ਕੱਲਾ ਕੱਲਾ ਨਿਖੜਵਾ ਥਣ ਆ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਇਧਰੋਂ ਹੱਕ ਦੇ ਪੁੱਤ ਮਾੜੀ। ਸੋ 4 ਨੰਬਰ ਤੇ ਬੱਸੀ ਆ ਗਈ ਇਹ। ਦੇਖੋ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ। ਸੋ ਅੱਗੇ 5 ਤੇ 6 ਨੰਬਰ ਤੇ ਜੋੜਾ ਆ ਗਿਆ ਇਹ। ਸੇਮ ਕੁਆਲਿਟੀ ਆ ਇਹਨਾਂ ਦੀ, ਸੇਮ ਬਰੀਡ ਆ। ਹਵਾਨੇ ਚੈੱਕ ਕਰਿਓ ਥਣਾਂ ਤੇ, ਕੱਲੇ ਕੱਲੇ ਨਿਖੜਵੇਂ ਥਣ ਆ। ਦੇਖੋ ਤੁਸੀਂ, ਦੇਖੋ ਕੱਲਾ ਕੱਲਾ ਨਿਖੜਵਾ ਥਣ ਆ। ਤੇ ਇਹ ਆਪਣਾ 5 ਤੇ 6 ਨੰਬਰ ਆ ਗਿਆ ਜੋੜਾ, ਜਿਹੜੇ ਮੇਰੇ ਵੀਰ ਨੇ ਲੈਣਾ ਹੋਇਆ ਪੂਰਾ ਮਾਣ ਤਾਣ ਕੀਤਾ ਜਾਊ। ਹਲਕਾ ਜਿਹਾ ਕ੍ਰਾਸ ਪਾਣਾ ਇਹ ਚ। ਇਹ ਬੱਸੀ ਬਰੀਡ ਚ ਆ ਗਈ, ਦੇਖੋ ਤੁਸੀਂ। ਦੇਖ ਇੱਧਰ ਆ, ਥਣ ਦਿਖਾ ਦਿੰਦੇ। ਦੇਖੋ ਕੱਲਾ ਕੱਲਾ ਥਣ, ਸਾਰੇ ਪਸ਼ੂਆਂ ਦੇ ਕੱਲੇ ਕੱਲੇ ਨਿਖੜਵੇਂ ਥਣ ਲੱਗੇ ਹੋਏ ਆ, ਕੋਈ ਖੋਟ ਛਾਂਗ ਨਹੀਂ। ਦੇਖੋ ਬੱਸੀ ਦੀ ਬਰੀਡ, ਹੱਕ ਇੱਧਰ ਮਾੜੀ। ਸੋ ਇਹ 5 ਤੇ 6 ਨੰਬਰ ਤੇ ਜੋੜਾ ਆ ਗਿਆ, ਦੇਖ ਸਕਦੇ ਹੋ ਤੁਸੀਂ। ਅੱਗੇ 7 ਨੰਬਰ ਤੇ ਚਿੱਟੀ ਬੱਸੀ ਆ ਗਈ। ਤੋਰ ਦੇ ਪੁੱਤ ਇਹਨੂੰ ਬਾਹਰ ਤੋਰ ਦੇ, ਫਿਰ ਇਹਦੀ ਡਿਟੇਲ ਦਿੰਦੇ ਆ। ਥਣ ਨੇੜ ਤੋਂ ਚੈੱਕ ਕਰਾਉਣਾ, ਮਿਲਕ ਵੇਨ ਚੈੱਕ ਕਰਿਓ ਕਿਸਾਨ ਵੀਰੋ। ਦੇਖੋ ਸਟਰੋਂਗ ਪੂਰੀ ਤੇ ਥਣ ਕੱਲਾ ਕੱਲਾ ਨਿਖੜਵਾ, ਕੱਲਾ ਕੱਲਾ ਨਿਖੜਵਾ ਥਣ ਆ। ਦੇਖੋ ਕੱਲਾ ਕੱਲਾ ਨਿਖੜਵਾ ਥਣ ਆ ਤੇ ਮਿਲਕ ਵੇਨ ਚੈੱਕ ਕਰਿਓ, ਤੋਰ ਦੇ। ਫੇਸ ਕੁਆਲਿਟੀ ਬੱਸੀ ਚੈੱਕ ਕਰਿਓ। HF breed ਦੇ ਵਿੱਚ ਆ ਗਈ। 25 26 ਕਿਲੋ ਦੁੱਧ ਪਹਿਲਾਂ ਦੇ ਪਾਇਆ ਹੋਇਆਗਾ। ਦੇਖੋ ਤੁਸੀਂ, ਵਜਨ ਫੁੱਲ ਆ, ਪੂਰੀ ਪਲੀ ਵੀ ਆ, ਸਾਂਭੀ ਵੀ ਚੰਗੀ। ਦੇਖੋ HF ਦੇ ਵਿੱਚ ਨਗੀਨਾ ਹੀ ਆ ਇਹ। ਦੂਜਾ ਸੂਆ ਬੱਸੀ ਸੂ ਰਹੀ ਆ। ਹਵਾਨੇ ਤੇ ਵੇਨਜ ਦੂਰੋਂ ਦਿਖਾਈ ਦਿੰਦੀਆਂ ਨੇ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, 5-4 ਦਿਨ ਸੂਣ ਨੂੰ ਲੈਂਦੀ ਆ ਇਹ। ਸੋ 7 ਨੰਬਰ ਤੇ ਆ ਗਈ। ਅੱਗੇ 8 ਨੰਬਰ ਤੇ ਕਾਫੀ ਜਰਸੀ ਆ ਗਈ। ਇਹ ਕਾਫੀ ਕਲਰ ਦੇ ਵਿੱਚ ਜਰਸੀ ਆ ਗਈ, ਤੁਸੀਂ ਦੇਖੋ।
ਨਹੀਂ ਨਹੀਂ, ਬਸ। ਇਹ ਕਾਫੀ ਜਰਸੀ ਆ ਗਈ 8 ਨੰਬਰ ਤੇ, 25-26 ਕਿਲੋ ਦੁੱਧ ਇਹਨੇ ਪਾਇਆ ਹੋਇਆ। ਅੱਗੇ 9 ਨੰਬਰ ਤੇ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਥੋੜਾ ਜਿਹਾ। ਦੇਖੋ ਬੱਸੀ, ਵਜਨ ਵਜੂਦ ਫੁੱਲ ਆ। ਅੱਗੇ ਇਹ ਵੀ ਕ੍ਰਾਸ ਪਾਣ ਦੇ ਵਿੱਚ ਆ ਗਈ, ਜਰਸੀ ਕ੍ਰਾਸ ਆ ਗਈ ਬੱਸੀ। ਸੋ 10 ਨੰਬਰ ਦੇ ਉੱਤੇ ਆ ਗਈ ਇਹ ਜਰਸੀ ਕ੍ਰਾਸ, ਹਜੇ ਸੂਣ ਨੂੰ ਲੈਂਦੀ ਹੈ 10-12 ਦਿਨ। ਥਣ ਕੱਲਾ ਕੱਲਾ ਨਿਖੜਵਾ, ਦੇਖੋ ਢਿੱਲਾਂ ਢੁੱਲਾਂ ਬਹੁਤ ਪਈਆਂ ਲੇਵੇ ਚ, ਥਣ ਕੱਲਾ ਕੱਲਾ ਨਿਖੜਵਾ ਦੇਖੋ ਤੁਸੀਂ। ਇਹ 10 ਨੰਬਰ ਤੇ ਬੱਸੀ ਆ ਗਈ। ਸੋ ਅੱਗੇ 11 12 ਨੰਬਰ ਇਹ ਵੀ ਬੱਸੀਆਂ ਕੱਚੀਆਂ ਨੇ। ਇਹ ਦੋ ਦੰਦ ਬੱਸੀ ਆ, ਕੱਚੀ ਆ ਇਹ, ਇੱਧਰ ਕਰਦੇ ਕੱਚੀ ਬੱਸੀ ਆ, ਪਹਿਲਾ ਸੂਆ, ਦੋ ਦੰਦ ਸੂਰੀ ਆ। ਇਹਦਾ ਭਾਅ ਕੱਚੀ ਦੇ ਕੱਚੀ ਦੇ ਹਿਸਾਬ ਨਾਲ ਹੋਊਗਾ। ਸੋ ਆਪਾਂ ਇੱਧਰ ਤੁਹਾਨੂੰ 12 ਨਗ ਦਿਖਾ ਚੁੱਕੇ ਆ, ਕ੍ਰਾਸ ਬਰੀਡ ਦੇ ਵਿੱਚ ਕਾਫੀ ਜਰਸੀ ਦਿਖਾ ਚੁੱਕੇ ਆ, ਕ੍ਰਾਸ ਬਰੀਡ ਗਾਈਆਂ ਦਿਖਾ ਚੁੱਕੇ ਆ। ਸੋ ਅੱਗੇ ਐਚ ਬੱਸੀਆਂ ਦਿਖਾਉਣੇ ਆ। ਸੋ ਇੱਧਰ ਬੱਸੀ ਸ਼ੈੱਡ ਬਰਾਂਡੇ ਦੇ ਵਿੱਚ ਆ ਗਈ। ਇਹ ਪਹਿਲਾ ਸੂਆ ਸੂਈ ਆ, ਦੋ ਚਾਰ ਦੰਦ ਮੂੰਹੋਂ, ਬੱਸੀ ਨੂੰ ਇਹਨੇ ਜਨਮ ਦਿੱਤਾ। ਜੇਰ ਇਹਦੀ ਆ ਪਈ ਆ, ਜੇਰ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ ਬੱਸੀ। ਇਹ ਪਹਿਲਾ ਸੂਆ, ਚਾਰ ਦੰਦ ਬੱਸੀ ਸੂਈ ਆ, ਬੱਸੀ ਨੂੰ ਇਹਨੇ ਜਨਮ ਦਿੱਤਾ ਹੈਗਾ। ਥਣ ਕੱਲਾ ਕੱਲਾ ਨਿਖੜਵਾ ਇਹਦਾ ਵੀ ਦੇਖੋ, ਹੱਥੀ ਚੁਆਈ ਆ, ਮਗਰ ਬੱਸੀ ਨੂੰ ਜਨਮ ਦਿੱਤਾ, ਬੱਸੀ ਮਗਰ ਇਹਦੇ।
ਆਹ
ਸੋ ਪਹਿਲਾਂ ਆਹ ਤੋਰਦੇ ਹੁਣ, ਆਹ ਤੋਰਦੇ ਹਾਂ। ਅੱਗੇ 2 ਨੰਬਰ ਤੇ ਬੱਸੀ ਆ ਗਈ, ਇਹਦੇ ਮਗਰ ਵੀ ਬੱਸੀ ਆ। ਇਹਨੂੰ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਆ, ਦੇਖ ਸਕਦੇ ਹੋ ਤੁਸੀਂ, ਚੌਥਾ ਪੰਜਵਾਂ ਦਿਨ ਆ ਬੱਸੀ ਨੂੰ। ਥਣ ਕੱਲਾ ਕੱਲਾ ਨਿਖੜਵਾ ਦੇਖੋ, ਕੋਈ ਖੋਟ ਛਾਂਗ ਨਹੀਂ ਹੈਗੀ। ਮਿਲਕ ਵੇਨ ਚੈੱਕ ਕਰਿਓ, ਦੇਖੋ ਕਾਲਾ ਥਣ, ਪੂਰੀ ਹੱਥੀ ਚਵਾਈ ਵਾਲਾ ਸੋਹਣਾ ਲੱਗਿਆ ਹੋਇਆ। ਬੱਛੀ ਮਗਰ ਆ ਗਈ ਇਹਦੇ। ਬੱਸੀ ਚੈੱਕ ਕਰਿਓ, ਚੰਗੀ ਬਰੀਡ ਦੇ ਵਿੱਚ ਬੱਸੀ ਆ, ਚਾਰ ਦੰਦ ਬੱਸੀ ਆ, ਪਹਿਲਾ ਸੂਆ ਸੂਈ ਆ। ਸੋ ਹਾਈਟ ਲੈਂਥ ਚੈੱਕ ਕਰਿਓ ਬੱਸੀ ਦੀ, ਪੂਰਾ ਬੰਦ ਲੇਵੇ ਦੀ ਆ। ਘੁਮਾ ਲਾ ਪੁੱਤ, ਨਾਲ ਹੀ ਮੋੜ ਲਾ। ਸੋ ਇਸ ਦੇ ਨੀਚੇ ਇਸ ਟਾਈਮ 18 ਤੋਂ 20 ਕਿਲੋ ਬੋਲਾ ਹਾਜ਼ਰ ਆ, 18 ਤੋਂ 20 ਕਿਲੋ ਬੋਲਾ 4 ਦਿਨਾਂ ਦੀ ਸੂਈ ਥੱਲੇ ਹਾਜ਼ਰ ਆ। ਸੋ ਇਸ ਤੋਂ ਇਲਾਵਾ ਇੱਕ ਬੱਸੀ ਫੇਰ ਅੱਗੇ ਆ ਗਈ, ਪਹਿਲਣ ਬੱਸੀ, ਇਹ ਵੀ 4 ਤੋਂ 6 ਦੰਦ ਹੋ ਰਹੀ ਹੈ। ਤੁਸੀਂ ਹਵਾਨਾ ਚੈੱਕ ਕਰਿਓ ਬੱਸੀ ਦਾ, ਪੂਰੀ ਬੰਦ ਲੇਵੇ ਦੀ ਬੱਸੀ ਹੈ ਵੀ ਦੇਖੋ, ਪੂਰਾ ਹਾਈਟ, ਫੁੱਲ ਹਾਈਟ, ਫੁੱਲ ਲੈਂਥ ਆ ਬੱਸੀ ਦੀ। ਸੋ ਇਹ ਅੱਗੇ 4 ਨੰਬਰ ਤੇ ਆ ਗਈ ਇੱਧਰ ਐਚ ਬੈੜਾਂ ਵਾਲੀ ਸਾਈਡ ਤੇ ਬਰਾਂਡੇ 'ਚ 4 ਨੰਬਰ ਤੇ ਬੱਸੀ ਆ ਗਈ। ਦੇਖੋ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਫੁੱਲ ਬਰੀਡ ਦੇ ਵਿੱਚ ਬੱਸੀ, ਹਾਈਟ ਲੈਂਥ ਫੁੱਲ। ਨਾਲ ਖੜੀ ਪੁੱਤ ਮਾੜਾ ਆ, ਹਾਈਟ ਲੈਂਥ ਚੈੱਕ ਕਰੋ ਬੱਸੀ ਦੀ ਹਾਈਟ ਦੇਖੋ, ਫੁੱਲ ਹਾਈਟ ਫੁੱਲ ਲੈਂਥ। ਸੋ ਅੱਗੇ ਲਾਸਟ ਤੇ ਨਗੀਨਾ ਆਪਾਂ ਤੁਹਾਨੂੰ ਦਿਖਾ ਰਹੇ ਆ। ਇਹ ਦੋ ਦੰਦ ਬੱਸੀ ਆ, ਖੀਰੀ ਤੋਂ ਦੋ ਦੰਦ ਹੋਈ ਆ ਹਜੇ, ਫਾਰਮ ਦੀ ਬੱਸੀ ਆ, ਸਾਰਾ ਰਿਕਾਰਡ ਆ ਬੱਸੀ ਦਾ। ਮਾਂ ਦਾ ਰਿਕਾਰਡ ਆ 40-50 ਲੀਟਰ ਦਾ ਰਿਕਾਰਡ ਆ ਇਹਦਾ। ਤੇ ਸਾਨੂੰ ਹਜੇ 10-12 ਦਿਨ ਦੀ ਕੱਚੀ ਆ, ਪੂਰੀ ਲੋਲੀ ਪੋਲੀ ਪਈ ਆ ਥੱਲੋਂ, full height full length. So face beauty ਦੇਖੋ, ਸੋ ਦੇਖੋ ਬੱਸੀ ਦੀ ਫੇਸ ਬਿਊਟੀ ਦੇਖੋ, ਫੁੱਲ ਹਾਈਟ ਫੁੱਲ ਲੈਂਥ ਆ ਬੱਸੀ ਦੀ, ਬਰੀਡ ਦੇ ਵਿੱਚ ਆ ਗਈ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।